Congress ਪਾਰਟੀ ਦੇ ਸੀਨੀਅਰ ਮੀਤ ਪ੍ਰਧਾਨ ਗੁਰਮੀਤ ਸਿੰਘ ਲਾਲੀ ਅਤੇ ਵਪਾਰ ਮੰਡਲ ਦੇ ਚੇਅਰਮੈਨ ਗੁਰਸ਼ਨ ਸਿੰਘ ਬਿੱਟੂ ਦਾ ਕਹਿਣਾ ਹੈ ਕਿ ਤਿੰਨ ਪੀੜ੍ਹੀਆਂ ਤੋਂ ਜੀਟੀ ਰੋਡ ਤੇ ਖੋਖਿਆਂ ਵਿੱਚ ਕਾਰੋਬਾਰ ਕਰਕੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰ ਰਹੇ ਹਨ, ਪਰੰਤੂ ਕੁਝ ਲੋਕਾਂ ਵੱਲੋਂ ਰਾਜਨੀਤੀ ਕਰਕੇ ਉਕਤ ਖੋਖਿਆਂ ਵਿੱਚ ਕਾਰੋਬਾਰ ਕਰਨ ਵਾਲਿਆਂ ਦਾ ਰੁਜ਼ਗਾਰ ਖੋਹਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਸ ਨੂੰ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਉਹਨਾਂ ਲੋਕਾਂ ਨੂੰ ਭਰੋਸਾ ਦਿਵਾਇਆ ਕਿ ਕਾਂਗਰਸ ਪਾਰਟੀ ਸਮਾਜਿਕ ਅਤੇ ਆਰਥਿਕ ਤੌਰ ਤੇ ਛੋਟੇ ਅਤੇ ਮੱਧਮ ਵਰਗ ਦੇ ਦੁਕਾਨਦਾਰਾਂ ਦੇ ਹਿੱਤਾਂ ਲਈ ਸਦਾ ਕੰਮ ਕਰਦੀ ਰਹੇਗੀ।
ਅਸੀਂ ਰੇਲਵੇ ਰੋਡ ਜਿਹੜੀ ਇਹ ਜਾਂਦੀ ਉੱਥੇ ਖੜੇ ਆ। ਇਹ ਜਿਹੜੇ ਗਰੀਬ ਪਰਿਵਾਰ ਨੇ, ਇਹਨਾਂ ਦੇ ਤਿੰਨ ਤਿੰਨ ਪੀੜ੍ਹੀਆਂ ਹੋ ਗਈਆਂ ਉਰੇ ਕੰਮ ਕਰਦਿਆਂ ਨੂੰ, ਔਰ ਮੈਂ ਕਹਿੰਦਾ ਤੀਜੀ ਚੌਥੀ ਪੀੜ੍ਹੀ ਇਹਨਾਂ ਦੀ ਤੁਹਾਡੀ ਚੱਲ ਰਹੀ ਹੈ ਜਿਹੜੀ ਉਰੀ ਬੈਠੇ ਨੇ ਔਰ ਉਰੀ ਕੰਮ ਕਰ ਰਹੇ ਨੇ।
ਹਾਂਜੀ ਹਾਂਜੀ।
ਦੇਖੋ, ਪਹਿਲਾਂ ਤਾਂ ਇਹਨਾਂ ਨੂੰ ਔਖੀ ਰਹੀ, ਜਿਹੜਾ ਪਿੱਛੇ ਜਿਹੜੀ ਜਗ੍ਹਾ ਸੀ ਉਹ ਮਿਲਟਰੀ ਦੀ ਸੀ, ਉਹਨਾਂ ਨਾਲ ਇਹ ਲੋਕ ਸਾਰੇ ਅਹ, ਵਕੀਲ ਕੀਤੇ, ਬੜੀ ਲੜਾਈਆਂ ਲੜ ਕੇ ਇਹਨਾਂ ਨੇ ਵਿਚਾਰਿਆਂ ਨੇ ਇਹ ਆਪਣਾ ਪਾਲਣ ਪੋਸ਼ਣ ਕਰ ਰਹੇ ਨੇ। ਜਦੋਂ ਉੱਤੋਂ ਉਹਨਾਂ ਦਾ ਖਹਿੜਾ ਛੁੱਟਿਆ, ਹੁਣ ਅੱਜ ਕੋਈ ਵੀ ਆ ਕੇ ਕੈਮਰਾ, ਕਿਸੇ ਦੀ ਕੋਈ ਸ਼ਿਕਾਇਤ ਹੋਵੇ, ਕਿਸੇ ਦਾ ਕੋਈ ਅਹ, ਇਤਰਾਜ਼ ਹੋਵੇ ਕਰੇ, ਕੋਈ ਵੀ ਬੰਦਾ ਆ ਕੇ ਕੈਮਰਾ ਲੈ ਕੇ ਬੋਲਣ ਲੱਗ ਜੇ ਔਰ ਸੋਸ਼ਲ ਮੀਡੀਆ 'ਤੇ। ਤੁਸੀਂ ਦੇਖੋ, ਇਸ ਗਰੀਬ ਬੰਦਿਆਂ ਦੇ ਉਦੋਂ ਦੇ ਘਰਾਂ 'ਚ ਰੋਟੀਆਂ ਨਹੀਂ ਪੱਕੀਆਂ, ਛੋਟੇ ਛੋਟੇ ਬੱਚੇ ਸਕੂਲਾਂ 'ਚ ਜਾ ਰਹੇ ਨੇ, ਪੜ੍ਹ ਰਹੇ ਨੇ, ਇਹਨਾਂ ਦੀ ਰੋਜੀ ਰੋਟੀ ਕੀ ਹੈ? ਅੱਜ ਮੈਂ ਸਰਕਾਰ ਨੂੰ ਕਹਿਣਾ ਚਾਹੁੰਦਾ, ਜਿੱਥੇ ਸਰਕਾਰ ਕਹਿੰਦੀ ਅਸੀਂ ਰੁਜ਼ਗਾਰ ਦੇਵਾਂਗੇ, ਅਸੀਂ ਲੋਕਾਂ ਨੂੰ ਖੁਸ਼ਹਾਲ, ਅਸੀਂ ਆਮ ਬ- ਆਮ ਸਰਕਾਰ ਆ, ਅੱਜ ਉਹ ਮੈਂ ਸਰਕਾਰ ਨੂੰ ਪੁੱਛਣਾ ਵੀ ਤੁਹਾਡੀ ਸਰਕਾਰ ਦੇ ਵਿੱਚ ਕੋਈ ਵੀ ਆ ਕੇ ਆਪਣੇ ਆਪ ਨੂੰ ਕੋਈ ਪੱਤਰਕਾਰ ਕੇ ਕੋਈ ਕੋਈ ਵੀ ਮੂਵੀ ਬਣਾ ਕੇ ਸੋਸ਼ਲ ਮੀਡੀਆ 'ਤੇ, ਇਹਨਾਂ ਦਾ ਕੀ ਕਸੂਰ ਆ? ਇਹ ਆਪਣੀ ਰੋਜੀ ਕੋਈ ਇਹ ਹੇਰਾਫੇਰੀ ਕਰ ਰਹੇ ਨੇ, ਕੋਈ ਠੱਗੀ ਮਾਰ ਰਹੇ ਨੇ? ਇਹ ਆਪਣੀ ਰੋਜੀ ਰੋਟੀ ਕਮਾ ਰਹੇ ਨੇ। ਤੁਸੀਂ ਦੇਖੋ, ਇਹਨਾਂ ਦੇ ਮੀਟਰ ਲੱਗੇ ਹੋਏ ਸਾਰਿਆਂ ਦੇ, ਇਹਨਾਂ ਦੀਆਂ ਲਾਈਟਾਂ ਹੈਗੀਆਂ। ਤੁਸੀਂ ਦੇਖੋ ਇਹ ਬੰਦੇ ਕਿੱਦਾਂ ਇੱਕ ਖੋਖੇ 'ਚ ਗੁਜ਼ਾਰਾ ਕਰ ਰਹੇ ਆ। ਗਰਮੀ ਧੁੱਪ, ਨਾ ਇਹਨਾਂ ਨੂੰ ਬੈਠਣ ਨੂੰ ਚੱਜ ਦੀ ਜਗ੍ਹਾ, ਨਾ ਇਹਨਾਂ ਨੂੰ ਸੌਣ ਦੀ, ਨਾ ਆਰਾਮ ਕਰਨ ਦੀ, ਫਿਰ ਵੀ ਇਹ ਆਪਣਾ ਗੁਜ਼ਾਰਾ ਕਰ ਰਹੇ ਆ। ਇਕੱਲੇ ਇਹਨਾਂ ਨਾਲ ਇਕੱਲੇ ਇਹ ਨਹੀਂ ਜੁੜੇ ਹੋਏ, ਇਹਨਾਂ ਨਾਲ ਬਹੁਤ ਪਰਿਵਾਰ ਹੋਰ ਜੁੜੇ, ਜਿੱਥੋਂ ਇਹ ਮੁਰਗੇ ਲਿਆਂਦੇ ਆ, ਬੱਕਰੇ ਲਿਆਂਦੇ, ਜਿਹੜੇ ਉਹ ਕਿਸਾਨ ਪਾਲਦੇ ਨੇ। ਫਿਰ ਅੱਜ ਲੋਕ ਕਹਿੰਦੇ ਮੁਸ਼ਕ ਆਉਂਦੀ, ਜਦ ਵਿਆਹਾਂ ਸ਼ਾਦੀਆਂ 'ਚ ਮੁਰਗੇ ਬੱਕਰੇ ਕੱਟੇ ਜਾਂਦੇ ਆ, ਭੰਗੜੇ ਪੈਂਦੇ ਆ, ਉਦੋਂ ਉਦੋਂ ਮੁਸ਼ਕ ਨਹੀਂ ਆਉਂਦੀ? ਇਹੀ ਲੋਕ ਕਰਦੇ ਆ। ਸਾਡੇ ਘਰਾਂ ਘਰਾਂ 'ਚ ਬਣਦਾ ਜਿਨ੍ਹਾਂ ਦੇ, ਉਹ ਕੌਣ ਕਰਦੇ? ਇਹੀ ਲੋਕ ਕਰਦੇ ਆ। ਔਰ ਇਹ ਲੋਕ ਜਿੱਥੇ ਸਮਾਜ ਦਾ ਸਾਡਾ ਹਿੱਸਾ ਹੈ, ਔਰ ਜੇ ਕਿਸੇ ਨੂੰ ਇਤਰਾਜ਼ ਹੈ, ਸ- ਸਰਕਾਰ ਸਿਲੈਕਟ ਹਾਊਸ ਬਣਾ ਕੇ ਦੇਣ। ਇਹ ਕਰ ਚਾਹੁੰਦੇ ਆ ਵੀ ਇਹ ਖੋਖਿਆਂ 'ਚ ਸਾਰੀ ਜ਼ਿੰਦਗੀ ਕੱਟਣ? ਇਹ ਵੀ ਚਾਹੁੰਦੇ ਸਾਡੀਆਂ ਦੁਕਾਨਾਂ ਹੋਣ, ਸਾਡਾ ਵਧੀਆ, ਸਾਡੇ ਏਸੀ ਲੱਗੇ ਹੋਣ, ਵਧੀਆ ਕੰਮ ਹੋਵੇ, ਇੱਕ ਜਗ੍ਹਾ ਹੋਵੇ, ਸਾਰਾ ਗਾਹਕ ਇੱਕ ਆਵੇ। ਤੁਸੀਂ ਦੇਖੋ, ਥੋੜ੍ਹੀ ਜਿਹੀਆਂ ਦੁਕਾਨਾਂ ਉਰੇ ਆ, ਥੋੜ੍ਹੀ ਜਿਹੀ ਉੱਤੇ ਆ, ਥੋੜ੍ਹੀ ਜਿਹੀ ਉੱਤੇ ਆ, ਅੱਧਾ ਗਾਹਕ ਉੱਥੇ ਚਲਾ। ਜੇ ਇੱਕ ਜਗ੍ਹਾ ਹੋਵੇ, ਪੂਰਾ ਗਾਹਕ ਇੱਕ ਜਗ੍ਹਾ ਹੋਵੇ।
ਹਾਂਜੀ ਹਾਂਜੀ, ਇੱਕ ਜਗ੍ਹਾ ਹੋਵੇ ਜੀ, ਸਾਰਾ ਮਾਰਕੀਟ ਹੋਵੇ, ਇਕੱਠੀ ਹੋਵੇ।
ਹੈਂ, ਕਿੰਨਾ ਹੋਵੇ ਵਧੀਆ ਹੋਣ। ਕਿਉਂ, ਕਿਹੜਾ ਬੰਦਾ ਅੱਜ ਦੇ ਟਾਈਮ 'ਚ ਜਿਹੜਾ ਕਹਿੰਦਾ ਵੀ ਮੈਂ ਇੱਥੇ ਸਾਰਾ ਦਿਨ ਗਰਮੀ 'ਚ, ਦੇਖੋ ਟੀਨਾਂ ਦੇ ਥੱਲੇ ਬੈਠ ਕੇ ਦੇਖੇ, ਜਿਹੜੇ ਅੱਜ ਬੜੀਆਂ ਬੜੀਆਂ ਗੱਲਾਂ ਕਰ ਰਹੇ ਆ, ਉਹਨਾਂ ਨੂੰ ਮੈਂ ਕਹਿੰਦਾ ਘੰਟਾ ਟੀਨ ਦੇ ਥੱਲੇ ਖੜ ਕੇ ਤਾਂ ਦੇਖੋ, ਆ ਮਾੜੇ ਦੋ ਮਿੰਟ 'ਚ ਆਪਣੀ ਹਾਲਤ ਖਰਾਬ ਹੋ ਗਈ। ਇਹ ਜਿਹੜੇ ਗਰੀਬਾਂ ਨਾਲ ਬਹੁਤ ਵੱਡਾ ਕੋਝ ਆਪ ਹੀ ਨੁਮਾਇੰਦੇ ਸਰਕਾਰ ਦੇ ਉਹ ਕਰਾਉਂਦੇ ਆ, ਬਾਅਦ ਚ ਆ ਕੇ ਆਪਣੇ ਆਪ ਨੂੰ ਸੱਚਾ ਉਹ ਕਰਦੇ। ਇਹ ਕੰਮ ਉਰੇ ਨਹੀਂ ਚੱਲਣਾ ਔਰ ਕਾਂਗਰਸ ਪਾਰਟੀ ਹਮੇਸ਼ਾ ਇਹਨਾਂ ਦੇ ਨਾਲ ਹੈ। ਜੇ ਇਹਨਾਂ ਨੂੰ ਕੋਈ ਵੀ ਕਿਸੇ ਵੀ ਚੀਜ਼ ਦਾ ਤੰਗ ਕਰੂਗੀ, ਪੂਰੀ ਸਾਡੀ ਪਾਰਟੀ ਔਰ ਅਸੀਂ ਸਾਰੇ ਇਕਜੁੱਟ ਹੋ ਕੇ ਇਹਨਾਂ ਦੇ ਨਾਲ ਖੜਾਂਗੇ। ਅਸੀਂ ਗਰੀਬਾਂ ਨਾਲ ਧੱਕਾ ਨਹੀਂ ਹੋਣ ਦੇਣਾ, ਕਿਉਂ ਕਰਕੇ ਇਹ ਰੁਜ਼ਗਾਰ ਆਪਣਾ ਪਾਲਣ ਪੋਸ਼ਣ ਕਰ ਰਹੇ ਆ, ਤਿੰਨ ਤਿੰਨ ਪੀੜ੍ਹੀਆਂ ਤੋਂ ਇਹ ਬੈਠੇ ਨੇ। ਮੈਂ ਸਰਕਾਰ ਨੂੰ ਬੇਨਤੀ ਕਰਨਾ, ਗਰੀਬਾਂ ਨੂੰ ਉਜਾੜੋ ਨਾ, ਗਰੀਬਾਂ ਲਈ ਕੁਝ ਕਰਕੇ ਦਿਖਾਓ। ਔਰ ਜਿਹੜੇ ਕਹਿੰਦੇ ਆ ਨਾ ਸ਼ੀਸ਼ੇ ਨਹੀਂ ਲੱਗੇ, ਸਮੈਲ, ਉਹਨਾਂ ਨੂੰ ਕਹੋ ਜੇ ਤੁਹਾਨੂੰ ਜ਼ਿਆਦਾ ਦਵੇ, ਸਾਰਿਆਂ ਨੂੰ ਲੱਖ ਲੱਖ ਰੁਪਇਆ ਦੇਣ, ਇਹ ਵਧੀਆ ਸ਼ੀਸ਼ੇ, ਨਾਲੇ ਉਹਨਾਂ ਦੀ ਉੱਪਰ ਨਾਮ ਵੀ ਲਿਖਣਗੇ ਵੀ ਫਲਾਣੇ ਬੰਦੇ ਨੇ ਲੱਖ ਰੁਪਇਆ ਦਿੱਤਾ ਸਾਡੇ ਖੋਖੇ ਨੂੰ ਸੁਧਾਰਨ ਲਈ।
ਹਾਂਜੀ ਹਾਂਜੀ, ਸਹੀ ਗੱਲ ਹੈ ਜੀ।
ਚਾਰ ਵਾਰ ਢਾਏ ਗਏ ਜਾਂ ਟੁੱਟ ਗਏ, ਇਹ ਕਿੱਦਾਂ ਖੜੇ ਹੋ ਰਹੇ ਨੇ। ਇਸ ਕਰਕੇ ਰਾਜਨੀਤੀ ਨਾ ਕੀਤੀ ਜਾਵੇ, ਗਰੀਬਾਂ ਦਾ ਜਿਹੜੇ ਰੁਜ਼ਗਾਰ ਕਰਦੇ ਆ ਉਹਨਾਂ ਨੂੰ ਰੁਜ਼ਗਾਰ 'ਚ ਮਦਦ ਕੀਤੀ ਜਾਵੇ, ਨਾ ਕਿ ਉਹਨਾਂ ਦੇ ਪੇਟਾਂ ਤੇ ਲੱਤ।
ਮੈਂ ਪਿਛਲੇ ਪੰਜਾਹ ਪਚਵੰਜਾ ਸਾਲ ਤੋਂ ਜਿਹੜੀਆਂ ਦੁਕਾਨਾਂ ਨੂੰ ਉਰੇ ਦੇਖ ਰਿਹਾ, ਬਚਪਨ ਤੋਂ ਲੈ ਕੇ ਹੁਣ ਤੱਕ ਇਹ ਲੋਕ ਇੱਥੇ ਆਪਣਾ ਰੁਜ਼ਗਾਰ ਦੇ ਵਿੱਚ ਜਿਹੜਾ ਆਪਣਾ ਕਮਾ ਰਹੇ ਨੇ, ਆਪਣਾ ਕੰਮ ਕਰ ਰਹੇ ਨੇ। ਪਰ ਜਿਹੜੀ ਅੱਜ ਇਹਨਾਂ ਲੋਕਾਂ ਨਾਲ ਰਾਜਨੀਤੀ ਹੋ ਰਹੀ ਆ, ਇਹ ਬਿਲਕੁਲ ਗਲਤ ਆ। ਅਸੀਂ ਸਰਕਾਰ ਦੇ ਖਿਲਾਫ ਆ। ਅਸੀਂ ਕਾਂਗਰਸ ਪਾਰਟੀ ਹਮੇਸ਼ਾ ਇਹਨਾਂ ਦੇ ਨਾਲ ਕੰਧ ਬਣ ਕੇ ਖੜੀ ਰਹੂਗੀ। ਹਾਂ, ਜੇਕਰ ਕਿਸੇ ਨੂੰ ਤਕਲੀਫ ਆ ਜਾਂ ਸਰਕਾਰ ਨੂੰ ਕੋਈ ਵੀ, ਸਰਕਾਰ ਇਹਨਾਂ ਨੂੰ ਅਲੱਗ ਜਗ੍ਹਾ ਬਣਾ ਕੇ ਦੇਵੇ, ਹੋਰ ਵੱਡੇ ਸ਼ਹਿਰਾਂ ਦੀ ਤਰ੍ਹਾਂ ਉਸ ਤਰਜ਼ ਤੇ ਸਾਰੀਆਂ ਦੁਕਾਨਾਂ ਇਕੱਠੀਆਂ ਹੋਣ, ਇਕੱਠੇ ਕਰਕੇ, ਤਾਂ ਕਿ ਜਿਹੜਾ ਆਪਣੋ ਆਪਣਾ ਇਹ ਰੁਜ਼ਗਾਰ ਆਪਣੇ ਬੱਚੇ ਪਾਲ ਰਹੇ ਨੇ, ਗਰੀਬ ਆਦਮੀ ਨੇ, ਇਹਨਾਂ ਦੇ ਨਾਲ ਇਹਨਾਂ ਦੇ ਰਾਜਨੀਤੀ ਨਾ ਕਰੋ। ਜੇ ਤੁਸੀਂ ਇਹਨਾਂ ਦੀ ਰਾਜਨੀਤੀ ਕਰੋਗੇ, ਅਸੀਂ ਇਹਨਾਂ ਲੋਕਾਂ ਦੇ ਨਾਲ ਆ, ਅਸੀਂ ਚੌਵੀ ਘੰਟੇ ਤੁਹਾਡੇ ਨਾਲ ਆ। ਜਦੋਂ ਵੀ ਕੋਈ ਦਿੱਕਤ ਆਵੇ, ਅਸੀਂ ਤੁਹਾਡੇ ਨਾਲ ਖੜਾਂਗੇ। ਕਾਂਗਰਸ ਪਾਰਟੀ ਤੁਹਾਡਾ ਖੜ ਕੇ ਸਾਥ ਦਊ, ਚੰਗੀ ਤਰ੍ਹਾਂ ਕੰਧ ਬਣ ਕੇ ਤੁਹਾਡਾ ਕੰਧ ਵਾਂਗੂ ਖੜ ਕੇ ਤੁਹਾਡਾ ਸਾਥ ਦੇਵਾਂਗੇ।
ਠੀਕ ਵੀਰ ਜੀ, ਦੇਖੋ ਇਹ ਤਿੰਨ ਪੀੜ੍ਹੀਆਂ ਤੋਂ ਚੱਲ ਰਹੇ ਆ, ਆਪਣਾ ਪੇਟ ਪੂਜਾ ਪਾਲ ਰਹੇ ਹਾਂ ਜੀ ਅਸੀਂ। ਵੀ ਕਿਸੇ ਨੂੰ ਕੋਈ ਤਕਲੀਫ ਨਹੀਂ ਜੀ, ਕੋਈ ਸਾਫ ਸਫਾਈ ਦੇਖ ਲਓ ਜੀ, ਸਾਡਾ ਸਾਰਾ ਕੁਝ ਵਧੀਆ ਜੀ।
ਸਾਫ ਸਫਾਈ ਦੇ ਪ੍ਰਬੰਧਾਂ ਨੂੰ ਲੈ ਕੇ ਕੀ ਕਹਿਣਾ ਚਾਹੋਗੇ ਤੁਸੀਂ?
ਹਾਂਜੀ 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 ਹਾਂਜੀ, ਸਾਰਾ ਕੁਝ ਵਧੀਆ ਚੱਲਦਾ ਜੀ, ਕੋਈ ਕਿਸੇ ਚੀਜ਼ ਦੀ ਕਿਸੇ ਨੂੰ ਤੰਗੀ ਨਹੀਂ ਹੈਗੀ ਜੀ ਕਿਸੇ ਨੂੰ। ਹਾਂਜੀ ਹਾਂਜੀ।
ਕੀ ਮੰਗ ਕਰਦੇ ਸਰਕਾਰ ਤੋਂ, ਮੰਗ ਕਰਦੇ?
ਮੰਗ ਕੇ ਜਾਨੂੰ ਸਾਨੂੰ ਜਾ ਕੇ ਦੁਕਾਨਾਂ ਬਣਾ ਕੇ ਦਿੱਤੀਆਂ ਜਾਣ ਜੀ, ਕਿਤੇ ਵਧੀਆ ਮਾਰਕੀਟ ਬਣਾ ਕੇ ਦਿੱਤੀ ਜਾਵੇ ਸਾਰੇ। ਹੁਣ ਚਾਰ ਖੋਖੇ ਕਿਤੇ ਆ ਜੀ, ਚਾਰ ਖੋਖੇ ਕਿਤੇ ਆ ਜੀ, ਸਾਰੇ ਇਕੱਠੇ ਕਰਕੇ ਮਾਰਕੀਟ ਬਣਾ ਕੇ ਦੇਣ ਜੀ। ਹਾਂਜੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।